ਪੰਜਾਬ ਦੇ ਵਿੱਚ ਕਈ ਥਾਵਾਂ ਤੇ ਮੌਸਮ ਵਿਭਾਗ ਵੱਲੋਂ ਬਰਸਾਤ ਦਾ ਅਲਰਟ ਸੀਗਾ। ਹਾਲਾਂਕਿ ਕੋਈ ਤੇਜ਼ ਬਰਸਾਤ ਦਾ ਅਲਰਟ ਨਹੀਂ ਸੀ, ਹਲਕੀ ਤੋਂ ਦਰਮਿਆਨੀ ਬਰਸਾਤ ਦਾ ਅਲਰਟ ਸੀ, ਪਰ ਬਠਿੰਡਾ ਦੇ ਵਿੱਚੋਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ। ਬਠਿੰਡਾ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਤੇਜ਼ ਬਰਸਾਤ ਪਈ ਹੈ। ਗੱਲ ਬਰਸਾਤ ਤੱਕ ਨਹੀਂ ਰੁਕੀ, ਸਗੋਂ ਬਠਿੰਡਾ ਦੇ ਵਿੱਚ ਗੜੇਮਾਰੀ ਵੀ ਦੇਖਣ ਨੂੰ ਮਿਲੀ ਹੈ। ਪਹਿਲਾਂ ਹੀ ਪੰਜਾਬ ਦੇ ਵਿੱਚ ਬਰਸਾਤ ਦੇ ਕਾਰਨ ਹੜ੍ਹ ਆ ਗਏ ਸੀ, ਜਿੱਥੇ ਕਈ ਜ਼ਿਲ੍ਹਿਆਂ ਦੇ ਵਿੱਚ ਹਜੇ ਵੀ ਕਿਸਾਨ ਹੜ੍ਹਾਂ ਦੀ ਮਾਰ ਤੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਦਰਿਆ ਦੇ ਪਾਣੀ ਦੇ ਨਾਲ ਉਹਨਾਂ ਤੇ ਖੇਤ ਰੇਤੇ ਦੇ ਨਾਲ ਭਰ ਗਏ ਸੀ। ਕਈ ਕਈ ਫੁੱਟ ਰੇਤਾ ਉਹਨਾਂ ਦੇ ਖੇਤਾਂ ਦੇ ਵਿੱਚ ਭਰ ਗਿਆ ਸੀ, ਜਿਸ ਤੋਂ ਬਾਅਦ ਕਈ ਸਮਾਜ ਸੇਵੀ ਸੰਸਥਾਵਾਂ ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਕਿਸਾਨਾਂ ਦੀ ਮਦਦ ਦੇ ਵਿੱਚ ਲੱਗੀਆਂ ਹੋਈਆਂ ਨੇ। ਹੁਣ ਬਠਿੰਡਾ ਦੇ ਵਿੱਚ ਇਹ ਬਰਸਾਤ ਦੀਆਂ ਤਸਵੀਰਾਂ ਹੈਰਾਨ ਕਰਨ ਵਾਲੀਆਂ ਨੇ। ਹਾਲਾਂਕਿ ਮੌਸਮ ਵਿਭਾਗ ਨੇ ਕਿਹਾ ਸੀ ਇਹ ਕੋਈ ਬਹੁਤੇ ਦਿਨਾਂ ਦਾ ਅਲਰਟ ਨਹੀਂ ਹੈ, ਚਾਰ ਅਤੇ ਪੰਜ ਤਰੀਕ ਤੱਕ ਹੀ ਜਿਹੜਾ ਇਹ ਬਰਸਾਤ ਦਾ ਅਲਰਟ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੈ। ਤੇਜ਼ ਹਵਾਵਾਂ ਦੇ ਨਾਲ ਬਠਿੰਡਾ ਦੇ ਵਿੱਚ ਗੜੇਮਾਰੀ ਹੋਣ ਤੋਂ ਬਾਅਦ ਸੀਤ ਲਹਿਰ ਵੀ ਉੱਥੇ ਹੋ ਗਈ ਹੈ। ਮੌਸਮ ਦੇ ਵਿੱਚ ਠੰਡਕ ਵੱਧ ਗਈ ਹੈ ਅਤੇ ਲੋਕਾਂ ਦੇ ਕੋਟੀਆਂ ਸਵੈਟਰ ਨਿਕਲਣੇ ਸ਼ੁਰੂ ਹੋ ਗਏ ਨੇ। ਤੁਸੀਂ ਵੀ ਦੇਖੋ ਤਸਵੀਰਾਂ।